ਯੋਗੀ ਜੀ ਦੇ, ਮੋਦੀ ਜੀ ਦੇ ਸੋਹਲੇ ਗਾਉਂਦੇ ਹੋ, ਰਾਹੁਲ ਗਾਂਧੀ ਦੇ ਵੀ ਗਾਣਾ ਲਿਖ ਦੋ ਕਦੇ।
ਇਹ ਵੀ ਸਮਝ ਨਹੀਂ ਆਇਆ ਭਾਜੀ।
ਮਿੱਤਲ ਸਾਹਿਬ, ਸਵਾਲ ਬਹੁਤ ਨੇ, ਪਰ ਤੁਸੀਂ ਇੱਕ ਬਹੁਤ ਇੰਪੋਰਟੈਂਟ ਗੱਲ ਆਖੀ ਹੈ। ਕਹਿੰਦੇ ਮੱਥੇ ਤੇ ਤਿਲਕ ਲਗਾਉਣ ਦੇ ਲਈ 1 ਸੈਕਿੰਡ ਲੱਗਦਾ ਤੇ ਸਿਰ ਤੇ ਦਸਤਾਰ ਸਜਾਉਣ ਲਈ ਘੰਟਾ ਲੱਗਦਾ।
ਇੱਕ ਘੰਟਾ ਲੱਗਦਾ ਘੱਟੋ।
ਸਨਾਤਨੀਆਂ ਤੋਂ ਤਿਲਕ ਵੀ ਨਹੀਂ ਲੱਗਦਾ।
ਇਹ ਸੋਚਣ ਵਾਲੀ ਗੱਲ ਹੈ। ਤੁਸੀਂ ਦੇਖੋ, ਉਹ ਜਿਹੜੀ ਪਗੜੀ ਹੈ, ਉਹਨੂੰ ਧੋਣ 'ਚ ਵੀ ਟਾਈਮ ਲੱਗਦਾ ਹੈ, ਸੁਕਾਉਣ 'ਚ ਵੀ ਟਾਈਮ ਲੱਗਦਾ। ਇੱਕ ਪਗੜੀ ਨੂੰ ਬੰਨਣ ਵਾਸਤੇ 4 ਘੰਟੇ ਚਾਹੀਦੇ ਆ। ਪਰ ਸਾਨੂੰ ਕੀ ਹੈ, ਅਸੀਂ ਤਿਲਕ ਲੈਣਾ ਤੇ ਇਦਾਂ ਲਾਣਾ, ਉਹ ਵੀ ਨਹੀਂ ਅਸੀਂ ਕਰਦੇ। ਗਊ ਮਾਤਾ ਲਈ ਗਾ ਦਾਂਗਾ ਮੈਂ, ਅੰਗਰੇਜ਼ਾਂ ਵਾਸਤੇ ਨਹੀਂ ਗਾ ਸਕਦਾ। ਮੇਰੀ ਜ਼ਿੰਮੇਵਾਰੀ ਹੈ ਭਾਜੀ, ਮੈਂ ਪਰਮਾਤਮਾ ਲਈ ਗਾਣਾ। ਮੈਂ ਸਲਮਾਨ ਖਾਨ, ਸ਼ਾਹਰੁਖ ਖਾਨ ਦੇ ਪਿੱਛੇ ਗਾਉਂਦਾ ਚੰਗਾ ਲੱਗਦਾ? ਪਰਮਾਤਮਾ ਕਿਉਂ ਗਾਣੇ ਹੈ?
ਅਗਰ ਤੁਹਾਨੂੰ ਆਫਰ ਆਵੇ ਬਾਲੀਵੁੱਡ, ਨਹੀਂ ਗਾਉਂਗੇ ਸਲਮਾਨ ਖਾਨ?
ਕਿਉਂ ਗਾਣਾ ਭਾਜੀ? ਕਾਹਦੇ ਵਾਸਤੇ ਗਾਣਾ? ਦੱਸੋ, ਉਹੀ ਸਭ ਕੁਝ ਨੇ। ਰਾਮ ਤੋਂ ਵੱਡਾ ਕੌਣ ਹੈ? ਅਸੀਂ ਰੱਬ ਵਾਸਤੇ ਗਾਉਂਦੇ ਆ, ਕਿਉਂ ਬੰਦੇ ਲਈ ਗਾਵਾਂਗੇ? ਪੈਸੇ ਲਈ ਸਭ ਕੁਝ ਥੋੜੀ ਨਾ ਹੁੰਦਾ ਹੈ। ਸਨਾਤਨੀ ਤੇ ਦਿੰਦੇ ਨੇ, ਕਿੰਨੇ ਕਿੰਨੇ ਪੈਸੇ ਦੇ ਦਿੰਦੇ ਨੇ। ਲੋਕਾਂ ਕੋਲੇ ਘੱਟ ਹੈ, ਸਨਾਤਨੀਆਂ ਕੋਲੇ ਘੱਟ ਹੈ, ਜਿਹੜਾ ਸਾਨੂੰ ਕਿਤੇ ਹੋਰ ਸਲਮਾਨ ਖਾਨ, ਸ਼ਾਹਰੁਖ ਖਾਨ ਵਾਸਤੇ ਗਾਣਾ ਪਵੇ। ਆਪ ਮੁਸਲਿਮ ਕੀ ਇਨਸਿਕਿਉਰਿਟੀ ਦੀ ਗੱਲ ਕਰਦੇ ਹੋ, ਤੁਸੀਂ ਮੁਰਸ਼ਿਦਾਬਾਦ ਦੇਖੋ, ਉੱਥੇ ਕੌਣ ਇਨਸਿਕਿਉਰਡ ਨੇ? ਉੱਥੇ ਮੁਸਲਿਮ ਇਨਸਿਕਿਉਰਡ ਹੈ। ਤੁਸੀਂ ਹੈਦਰਾਬਾਦ ਦੇ ਦੇਖੋ, ਤੁਸੀਂ ਉੱਥੇ ਕੌਣ ਇਨਸਿਕਿਉਰਡ ਨੇ? ਜਿੱਥੇ ਗੱਲ ਕਰਦੇ ਹੋ, ਹੁਣ ਨਵੀਂ ਨਵੀਂ ਤਾਜੀ ਨਾਗਪੁਰ 'ਚ ਜਿਹੜੀ ਗੱਲ ਹੋਈ, ਕੌਣ ਇਨਸਿਕਿਉਰ ਸੀਗਾ ਉੱਥੇ?
ਇਨਸਾਨ ਦੀ ਦੁਕਾਨ ਟੁੱਟ ਗਈ, ਉਸ ਨੂੰ ਆ ਕੇ ਕੋਈ ਲੋਕ ਤੋੜ ਗਏ। ਇੱਕ ਹਿੰਦੂ ਦੀ ਦੁਕਾਨ ਤੋੜ ਗਏ ਤੇ ਉਸ ਨੂੰ ਮੁਸਲਮਾਨ ਤੋੜ ਗਏ। ਲੱਗਦਾ ਨਹੀਂ ਇਹ ਚੀਜ਼ ਨੂੰ ਜੋੜਨਾ ਨਹੀਂ ਚਾਹੀਦਾ?
ਕਿਉਂ ਨਹੀਂ ਜੋੜਨਾ ਚਾਹੀਦਾ?
ਇਹ ਤਾਂ ਕਾਨੂੰਨ ਕੰਮ ਕਰੂਗਾ, ਕੌਣ ਤੋੜ ਕੇ ਗਿਆ ਉਸ ਤੇ ਕਾਰਵਾਈ ਹੋਊ। ਇਹ ਢੇਰ ਸਾਰੇ ਸਾਂਸਦ ਨੇ, ਪਰ ਇੱਕ ਵੀ ਮੁਸਲਿਮ ਸਾਂਸਦ ਨਹੀਂ, ਇੱਕ ਵੀ ਮੁਸਲਮਾਨ ਨੂੰ ਟਿਕਟ ਨਹੀਂ ਦਿੰਦੇ।
ਫਿਰ ਵਕਫ ਬੋਰਡ 'ਚ ਉਹਨਾਂ ਨੂੰ 232 ਵੋਟ ਕਿਵੇਂ ਪੈ ਗਏ? ਕੱਟਰ ਹਿੰਦੂ ਉਹ ਨਹੀਂ ਹੁੰਦਾ ਜਿਹੜਾ ਸਿਰਫ ਆਪਣੇ ਧਰਮ ਦੀ ਗੱਲ ਕਰਦਾ। ਕੱਟਰ ਹਿੰਦੂ ਉਹ ਹੁੰਦਾ ਹੈ ਜਿਹਨੇ ਜਿਹਨੇ ਉਹਦੇ ਧਰਮ ਨੂੰ ਸਾਂਭਿਆ, ਉਹਨਾਂ ਵਾਸਤੇ ਵੀ ਗੱਲ ਕਰੇ। ਯੋਗੀ ਜੀ ਕੋ ਤਾਂ ਹਰ ਜਗ੍ਹਾ ਆਉਣਾ ਚਾਹੀਏ। ਸਾਡੇ ਗੁਰੂ ਨੇ, ਉਹ ਆਉਣਗੇ, ਅਸੀਂ ਤਾਂ ਪਲਕ ਪਾਵੜੇ ਵਿਛਾ ਕੇ ਉਹਨਾਂ ਦਾ ਸਵਾਗਤ ਕਰਾਂਗੇ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। 2021 ਯੂਪੀ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਇੱਕ ਗਾਣਾ ਰਿਲੀਜ਼ ਹੁੰਦਾ ਹੈ, ਜੋ ਰਾਮ ਕੋ ਲਾਏ ਹੈਂ ਹਮ ਉਨਕੋ ਲਾਏਂਗੇ। ਯੂਪੀ ਵਿਧਾਨ ਸਭਾ ਦੇ ਵਿੱਚ ਇਸ ਗਾਣੇ ਨੇ ਬਹੁਤ ਅਹਿਮ ਯੋਗਦਾਨ ਨਿਭਾਇਆ। ਅਗਰ ਗੱਲ ਬੀਜੇਪੀ ਦੀ ਕਰਾਂ ਤਾਂ ਬੀਜੇਪੀ ਦੇ ਲਈ ਇਹ ਗਾਣਾ ਰਾਮਬਾਣ ਸਾਬਤ ਹੋਇਆ। ਤਾਂ ਹੁਣ ਇੱਕ ਵਾਰ ਫਿਰ ਇੱਕ ਗਾਣਾ ਰਿਲੀਜ਼ ਹੋਇਆ। ਪਹਿਲਾਂ ਤੁਹਾਨੂੰ ਮਹਿਮਾਨ ਨੂੰ ਮਿਲਾ ਦਿੰਦੇ ਆ, ਕਿਸੇ ਤਾਰੀਫ ਦੇ ਮੁਹਤਾਜ ਨਹੀਂ ਹੈਗੇ। KANHIYA MITTAL ਸਾਡੇ ਨਾਲ ਨੇ। ਮਿੱਤਲ ਸਾਹਿਬ, ਰਾਮ ਰਾਮ ਜੀ।
ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ।
2021 ਦੇ ਵਿੱਚ ਵੀ ਗਾਣਾ ਰਿਲੀਜ਼ ਹੋਇਆ, ਜੋ ਰਾਮ ਕੋ ਲਾਏ ਹੈਂ ਹਮ ਉਨਕੋ ਲਾਏਂਗੇ। ਤਾਂ ਉਹ ਗਾਣਾ ਬੀਜੇਪੀ ਦੇ ਲਈ ਖਾਸ ਕਰਕੇ ਉੱਤਰ ਪ੍ਰਦੇਸ਼ ਦੇ ਵਿੱਚ ਰਾਮਬਾਣ ਸਾਬਤ ਹੋਇਆ। ਤਾਂ ਯੋਗੀ ਆਦਿੱਤਿਆਨਾਥ ਬੰਪਰ ਵੋਟਾਂ ਦੇ ਨਾਲ, ਬੰਪਰ ਸੀਟਾਂ ਦੇ ਨਾਲ ਵਿਕਟਰੀ ਕਰਦੇ ਨੇ।
ਦੇਖੋ, ਹਰ ਕਲਾਕਾਰ ਦੇ ਨਾ ਦਿਲ 'ਚ ਕੁਝ ਨਾ ਕੁਝ ਚੱਲਦਾ ਰਹਿੰਦਾ ਹੈ। ਤੇ ਜਦੋਂ ਮੈਂ ਉਹ ਗੀਤ ਗਾਇਆ ਸੀ ਜੋ ਰਾਮ ਕੋ ਲਾਏ ਹੈ, ਉਦੋਂ ਵੀ ਇਹੀ ਭਾਵ ਸੀਗਾ ਵੀ ਹਰ ਸ਼ਹਿਰ 'ਚ, ਹਰ ਸਟੇਟ 'ਚ ਇਦਾਂ ਦੇ ਨੇਤਾ ਹੋਣੇ ਚਾਹੀਦੇ ਜਿਹੜੇ ਰਾਮ ਜੀ ਨੂੰ ਮੰਨਦੇ ਨੇ, ਜਿਹੜੇ ਧਰਮ ਨੂੰ ਮੰਨਦੇ ਨੇ। ਤੇ ਜਿਹੜਾ ਸਨਾਤਨੀ ਹੁੰਦਾ ਨਾ, ਉਹ ਰਹਿਮਦਿਲ ਹੁੰਦਾ। ਕਦੇ ਵੀ ਤੁਸੀਂ ਇਤਿਹਾਸ ਫਰੋਲੋਗੇ ਤਾਂ ਜਿਵੇਂ ਔਰੰਗਜ਼ੇਬ ਦੀ ਤੁਸੀਂ ਦੇਖੋਗੇ, ਤੁਸੀਂ ਬਾਬਰ ਦੀ ਕਤਲੇਆਮ ਜਿਹੜੇ ਇਹਨਾਂ ਨੇ ਕੀਤੇ, ਇਦਾਂ ਦੇ ਤੁਹਾਨੂੰ ਹਿੰਦੂ ਰਾਜਾ ਕੋਈ ਨਹੀਂ ਮਿਲਣਾ ਕਿਤੇ ਵੀ। ਤੇ ਜਿਹੜੇ ਸਨਾਤਨੀ ਹੁੰਦੇ, ਉਹ ਰਹਿਮਦਿਲ ਹੁੰਦੇ ਨੇ। ਤਾਂ ਇਸੇ ਕਰਕੇ ਮੈਨੂੰ ਲੱਗਿਆ ਵੀ ਇਦਾਂ ਦੇ ਨੇਤਾ ਹਰ ਜਗ੍ਹਾ ਹੋਣੇ ਚਾਹੀਦੇ ਜਿਹੜੇ ਰਾਮ ਜੀ ਨੂੰ ਮੰਨਦੇ ਨੇ। ਤੇ ਜਿਹੜੀ ਗੱਲ ਹੁਣ ਤੁਸੀਂ ਕਹਿ ਰਹੇ ਹੋ ਅਸੀਂ ਪੰਜਾਬ ਲਈ ਗਾਇਆ, ਤੇ ਨਾ ਮੈਂ ਪਹਿਲਾਂ ਸਿਆਸਤ ਲਈ ਗਾਇਆ ਸੀ, ਨਾ ਮੈਂ ਹੁਣ ਸਿਆਸਤ ਲਈ ਗਾਇਆ। ਮੈਂ ਰੀਸੈਂਟਲੀ ਦਿੱਲੀ ਤੋਂ ਆ ਰਿਹਾ ਸੀ ਚੰਡੀਗੜ੍ਹ ਏਅਰਪੋਰਟ, ਤਾਂ ਜਦੋਂ ਇੰਡੀਗੋ ਦੀ ਫਲਾਈਟ ਤੋਂ ਥੱਲੇ ਉਤਰਨ ਲੱਗਿਆ ਤਾਂ ਇੱਕ ਸਰਦਾਰ ਜੀ ਮੈਨੂੰ ਮਿਲੇ ਤੇ ਕਹਿੰਦੇ, "ਤੁਸੀਂ KANHIYA MITTAL ਜੀ ਹੋ?" ਮੈਂ ਕਿਹਾ, "ਹਾਂਜੀ।" ਕਹਿੰਦੇ, "ਅਸੀਂ ਵੀ ਤੁਹਾਡੇ ਭਜਨ ਸੁਣਦੇ ਹਾਂ।" ਮੈਨੂੰ ਇੰਨਾ ਚੰਗਾ ਲੱਗਿਆ, ਜਿੱਦਾਂ ਹੀ ਉਹਨਾਂ ਨੇ ਮੈਨੂੰ ਟੱਚ ਕੀਤਾ ਤਾਂ ਮੈਨੂੰ ਇਦਾਂ ਦਾ ਲੱਗਿਆ ਕਿ ਮੈਂ ਗੁਰੂ ਘਰ ਪਹੁੰਚ ਗਿਆ ਇੱਕ ਤਰੀਕੇ ਨਾਲ। ਕਿਉਂਕਿ ਮੈਂ ਹਮੇਸ਼ਾ ਕਹਿੰਦਾ, ਸਨਾਤਨੀ ਨੂੰ ਫੇਰ ਵੀ ਮੰਦਿਰ ਜਾਣਾ ਪੈਂਦਾ ਹੈ ਆਪਣੇ ਭਗਵਾਨ ਨੂੰ ਦਰਸਾਉਣ ਵਾਸਤੇ, ਪਰ ਜਿਹੜਾ ਸਿੱਖ ਬੰਦਾ ਹੈ, ਉਹ ਦੇਖੋ ਸਵੇਰੇ 1 ਘੰਟਾ ਟਰਬਨ ਬੰਨਣ ਚ ਲਾਉਂਦਾ ਹੈ, 1 ਘੰਟਾ ਲਾਉਂਦਾ ਹੈ, ਤੇ ਉਸ ਟਾਈਮ ਉਹ ਕੀ ਕਰਦਾ ਹੈ? ਪਰਮਾਤਮਾ ਦੀ ਬੰਦਗੀ ਤਾਂ ਕਰਦਾ ਹੈ। ਤੇ ਸਿੱਖਾਂ ਨੂੰ 1 ਘੰਟਾ ਲੱਗਦਾ ਸਵੇਰੇ ਟਰਬਨ ਬੰਨਣ ਚ, ਪੱਗ ਬੰਨਣ ਚ। ਆਪਾਂ ਨੂੰ 1 ਸਕਿੰਟ ਲੱਗਦਾ ਟਿੱਕਾ ਲਾਉਣ ਚ, ਆਪਾਂ ਉਹ ਵੀ ਨਹੀਂ ਲਾਉਂਦੇ। ਤੇ ਮੈਂ ਜਦੋਂ ਉੱਤੋਂ ਨਿਕਲਿਆ ਤਾਂ ਉਸੇ ਟਾਈਮ ਇਹ ਲਾਈਨਾਂ ਮੇਰੇ ਜ਼ਿਹਨ ਚ ਆਈਆਂ। ਮੇਰਾ ਸਟੂਡੀਓ ਏਅਰਪੋਰਟ ਦੇ ਸਾਹਮਣੇ ਹੀ ਹੈ। ਮੈਂ ਰਿਕਾਰਡਿਸਟ ਨੂੰ ਕਿਹਾ ਵੀ ਓਪਨ ਕਰਕੇ ਰੱਖੀ, ਮੈਂ ਆ ਰਿਹਾ। ਤੁਸੀਂ ਯਕੀਨ ਮੰਨਿਓ ਸ਼ੁਕਲਾ ਜੀ ਕਿ 1.5 ਘੰਟੇ ਚ ਅਸੀਂ ਰਿਲੀਜ਼ ਕਰਤਾ। ਸਿਰਫ ਥਾਟ ਸੀਗਾ, 1.5 ਘੰਟੇ 'ਚ ਅਸੀਂ ਗਾ ਕੇ ਉਹਦਾ ਮੁਖੜਾ ਅਸੀਂ ਰਿਲੀਜ਼ ਕਰਤਾ, ਕਿਉਂਕਿ ਰੁਕਿਆ ਹੀ ਨਹੀਂ ਗਿਆ। ਅੱਗੇ ਵੀ ਲਿਖਣ ਲੱਗਿਆ ਸੀ ਮੈਂ, ਮੇਰੀ ਕਲਮ ਰੁਕ ਗਈ ਕਿ ਨਹੀਂ, ਪਹਿਲਾਂ ਇਹਨੂੰ ਆਪਾਂ, ਕਿਉਂਕਿ ਉਦਣ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਵੀ ਉਹ ਦਿਨ ਸੀਗਾ। ਤੇ ਮੈਂ ਅੰਦਰੋਂ ਜਦੋਂ ਵੀ ਕੋਈ ਸ਼ਰਧਾਂਜਲੀ ਦਿਵਸ ਹੁੰਦਾ ਜਾਂ ਜਯੰਤੀ ਹੁੰਦੀ ਹੈ ਤਾਂ ਦਿਲੋਂ ਰਹਿੰਦਾ ਕਿ ਆਪਾਂ ਕੁਝ ਕਰੀਏ। ਜਿਵੇਂ ਪਿੱਛੇ ਵੀ ਮੇਰਾ Song ਆਇਆ ਸੀ ਗੁਰੂ ਨਾਨਕ ਦੇਵ ਜੀ ਦੀ ਜਯੰਤੀ ਤੇ, ਉਸ ਟਾਈਮ ਵੀ ਮੈਂ ਗਾਇਆ ਸੀਗਾ, ਤੇ ਇਸ ਟਾਈਮ ਮੈਂ ਬਣਾਇਆ ਉਹਨੂੰ ਤੇ ਬੜਾ ਪਿਆਰ ਮਿਲਿਆ ਲੋਕਾਂ ਨੂੰ। 1 ਘੰਟੇ ਚ ਲੱਖਾਂ ਵਿਊਜ਼ ਉਹਦੇ ਹੋ ਗਏ ਸੀਗੇ।
ਮਿੱਤਲ ਸਾਹਿਬ, ਸਵਾਲ ਬਹੁਤ ਨੇ, ਪਰ ਤੁਸੀਂ ਇੱਕ ਬਹੁਤ ਇੰਪੋਰਟੈਂਟ ਗੱਲ ਆਖੀ ਹੈ। ਕਹਿੰਦੇ ਮੱਥੇ ਤੇ ਤਿਲਕ ਲਗਾਉਣ ਦੇ ਲਈ 1 ਸੈਕਿੰਡ ਲੱਗਦਾ ਤੇ ਸਿਰ ਤੇ ਦਸਤਾਰ ਸਜਾਉਣ ਲਈ
1 ਘੰਟਾ ਲੱਗਦਾ ਘੱਟੋ।
ਸਨਾਤਨੀਆਂ ਤੋਂ ਤਿਲਕ ਵੀ ਨਹੀਂ ਲੱਗਦਾ?
ਨਹੀਂ ਲੱਗਦਾ। ਪਰ ਇਹ ਸੋਚਣ ਵਾਲੀ ਗੱਲ ਹੈ। ਤੁਸੀਂ ਦੇਖੋ, ਉਹ ਜਿਹੜੀ ਪਗੜੀ ਹੈ, ਉਹਨੂੰ ਧੋਣ 'ਚ ਵੀ ਟਾਈਮ ਲੱਗਦਾ ਹੈ, ਸੁਕਾਉਣ 'ਚ ਵੀ ਟਾਈਮ ਲੱਗਦਾ। ਇੱਕ ਪਗੜੀ ਨੂੰ ਬੰਨਣ ਵਾਸਤੇ 4 ਘੰਟੇ ਚਾਹੀਦੇ ਆ, ਜੇ ਉਹਨੂੰ ਸਹੀ ਤਰੀਕੇ ਨਾਲ ਮੱਥੇ ਤੇ ਸਜਾਣੀ ਹੈ। ਪਰ ਸਾਨੂੰ ਕੀ, ਅਸੀਂ ਤਿਲਕ ਲੈਣਾ ਤੇ ਇਦਾਂ ਲਾਣਾ, ਉਹ ਵੀ ਨਹੀਂ ਅਸੀਂ ਕਰਦੇ। ਇਹ ਸੋਚਣ ਵਾਲੀ ਬਹੁਤ ਵੱਡੀ ਗੱਲ ਹੈ। ਤੇ ਮੈਂ ਤਾਂ ਵੱਡੀ ਗੱਲ ਕਹਿਣ ਜਾ ਰਿਹਾ ਕਿ ਸਿੱਖ ਭਾਵੇਂ ਗੁਰਦੁਆਰੇ ਜਾਵੇ ਨਾ ਜਾਵੇ, ਜਿਨ੍ਹਾਂ ਦੇ ਸਿਰ ਤੇ ਪਗੜੀ ਹੈਗੀ ਆ, ਉਹ ਅਲਟੀਮੇਟਲੀ ਸਵੇਰੇ ਗੁਰਦੁਆਰੇ ਚੱਲ ਗਏ ਨੇ। ਗੁਰੂ ਸਾਹਿਬ ਦੀ ਆਪਾਂ ਆਪਣੇ ਪੂਰਵਜਾਂ ਨੂੰ ਮੰਨਦੇ ਹਾਂ, ਉਹਨਾਂ ਦੀ ਕਥਨੀ ਤੇ ਚੱਲਦੇ ਹਾਂ, ਤਾਂ ਹੀ ਤਾਂ ਸਾਡੇ ਪੂਰਵਜ ਖੁਸ਼ ਹੁੰਦੇ ਨੇ। ਜੇ ਗੁਰੂ ਸਾਹਿਬ ਨੇ ਪਗੜੀ ਦਿੱਤੀ ਹੈ, ਦਸਤਾਰ ਦਿੱਤੀ ਹੈ, ਜੇ ਉਹ ਬੰਨ ਲਈ ਤਾਂ ਗੁਰੂ ਦੀ ਤਾਂ ਮੰਨ ਲਈ ਨਾ। ਲੋਕੀ ਗੁਰਬਾਣੀ ਤਾਂ ਸੁਣਦੇ ਨੇ ਪਰ ਮੰਨਦੇ ਨਹੀਂ, ਪਰ ਜਦੋਂ ਪਗੜੀ ਬੰਨ ਲਈ ਤਾਂ ਗੁਰੂ ਸਾਹਿਬ ਦੀ ਮੰਨ ਲਈ।
ਅੱਛਾ, ਤੁਹਾਨੂੰ ਇਹ ਲੱਗਦਾ ਕਿ ਜਦੋਂ ਸਿਰ ਤੇ ਦਸਤਾਰ ਹੈ ਕਿ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ? ਤੁਸੀਂ ਕਿ ਗੁਰੂ ਘਰ ਚਾਹੇ ਜਾਵੇ ਨਾ ਜਾਵੇ।
ਕਿਉਂ ਨਹੀਂ ਹੈ? ਕਿਉਂ ਨਹੀਂ ਹੈ? ਅਸੀਂ ਭਜਨ ਗਾਉਂਦੇ ਹਾਂ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਧਾਰਮਿਕ ਰਹੀਏ, ਧਾਰਮਿਕ ਲੋਕਾਂ 'ਚ ਰਹੀਏ। ਅਸੀਂ ਕਲੱਬਾਂ 'ਚ ਜਾਂਦੇ ਚੰਗੇ ਲੱਗਦੇ ਹਾਂ? ਅਸੀਂ ਸੜਕਾਂ ਤੇ ਘੁੰਮਦੇ ਚੰਗੇ ਲੱਗਦੇ ਹਾਂ? ਅਸੀਂ ਕਿਤੇ ਵੀ ਤਫਰੀ ਮਾਰਦੇ ਚੰਗੇ ਲੱਗਦੇ ਹਾਂ? ਇਹ ਸਾਡੀ ਜ਼ਿੰਮੇਵਾਰੀ ਹੈ। ਅਸੀਂ ਭਜਨ ਕਰਦੇ ਹਾਂ। ਜਿਹੜੇ ਰਾਗੀ ਪਾਠੀ ਨੇ, ਕਿੰਨੀ ਜ਼ਿੰਮੇਵਾਰੀਆਂ ਨਿਭਾਉਂਦੇ ਨੇ, ਕਿੰਨੀ ਨਿਭਾਉਂਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ। ਗੁਰੂ ਘਰ ਉਹਨਾਂ ਵਾਸਤੇ ਸਭ ਕੁਝ ਹੈ, ਸਾਡੇ ਲਈ ਮੰਦਿਰ ਸਭ ਕੁਝ ਹੈ। ਭਜਨ ਲੋਕੀ ਸਾਡੇ ਲਈ, ਹੁਣ ਅੱਜ ਵੀ ਕੋਈ ਪਿਕਚਰ ਬਣਾਉਣ ਵਾਸਤੇ ਆਏ ਸੀ ਮੇਰੇ ਕੋਲੇ, ਡਾਇਰੈਕਟਰ ਸਾਹਿਬ ਬੈਠੇ ਸੀ।
ਫਿਲਮ ਵੀ ਬਣਾ ਰਹੇ?
ਯੈਸ, ਬਹੁਤ ਜਲਦੀ ਆਊਗੀ, ਪਰਮਾਤਮਾ ਨੇ ਚਾਹਿਆ। ਥੋੜਾ ਮੈਂ ਵਜਨ ਘਟਾ ਲਾਂ।
ਅੱਛਾ, ਹੁਣ ਐਕਟਰ ਵੀ ਬਣਨ ਜਾ ਰਹੇ ਹੋ?
ਐਕਟਰ ਬਣਨ ਜਾ ਰਹੇ ਤੇ ਗਊ ਮਾਤਾ ਦੇ ਉੱਤੇ ਅਸੀਂ ਮੂਵੀ ਲੈ ਕੇ ਆ ਰਹੇ ਹਾਂ। ਬੜੀ ਜਲਦੀ, ਪਰਮਾਤਮਾ ਨੇ ਚਾਹਿਆ ਤਾਂ, ਹਜੇ ਸਿਰਫ ਗੱਲਾਂ 'ਚ ਨੇ। ਤੇ ਮੈਂ ਉਹਨਾਂ ਨੂੰ ਵੀ ਕਿਹਾ, ਉਹਨਾਂ ਨੇ ਕਿਹਾ ਵੀ ਇੱਕ ਗਾਣਾ ਇਹਦੇ 'ਚ ਨਾ, ਕੋਈ ਅੰਗਰੇਜ਼ ਆਉਂਦੀ ਹੈ ਤਾਂ ਤੁਸੀਂ ਉਹਦੇ ਵਾਸਤੇ ਗਾਣਾ। ਮੈਂ ਕਿਹਾ ਮੈਂ ਨਹੀਂ ਗਾ ਸਕਦਾ, ਮੈਨੂੰ ਗਊ ਮਾਤਾ ਲਈ ਗਾ ਦਾਂਗਾ, ਮੈਂ ਅੰਗਰੇਜ਼ਾਂ ਵਾਸਤੇ ਨਹੀਂ ਗਾ ਸਕਦਾ। ਮੇਰੀ ਜ਼ਿੰਮੇਵਾਰੀ ਹੈ ਭਾਜੀ, ਮੈਂ ਪਰਮਾਤਮਾ ਲਈ ਗਾਣਾ। ਮੈਂ ਸਲਮਾਨ ਖਾਨ, ਸ਼ਾਹਰੁਖ ਖਾਨ ਦੇ ਪਿੱਛੇ ਗਾਉਂਦਾ ਚੰਗਾ ਲੱਗਦਾ? ਮੇਰੇ ਲਈ ਤਾਂ ਇੰਨੀ ਵੱਡੀ ਜ਼ਿੰਮੇਵਾਰੀ ਪਰਮਾਤਮਾ।
ਅਗਰ ਤੁਹਾਨੂੰ ਆਫਰ ਆਵੇ bollywood ਨਹੀਂ ਗਾਉਂਗੇ ਸਲਮਾਨ ਖਾਨ?
ਕਿਉਂ ਗਾਣੀ ਹੈ? ਕਿਉਂ ਗਾਣਾ ਭਾਜੀ? ਕਾਹਦੇ ਵਾਸਤੇ ਗਾਣਾ ਹੈ? ਦੱਸੋ, ਉਹੀ ਸਭ ਕੁਝ ਨੇ। ਰਾਮ ਤੋਂ ਵੱਡਾ ਕੌਣ ਹੈ? ਅਸੀਂ ਰੱਬ ਵਾਸਤੇ ਗਾਉਂਦੇ ਆ, ਕਿਉਂ ਬੰਦੇ ਲਈ ਗਾਵਾਂਗੇ? ਕਿਉਂ ਕਿਸੇ ਨਹੀਂ, ਮੇਰਾ ਪ੍ਰੋਫੈਸ਼ਨ ਭਜਨ ਦਾ ਹੈ, ਗਾਣੇ ਗਾਉਣ ਦਾ ਨਹੀਂ ਹੈ।
ਇਹ ਪ੍ਰੋਫੈਸ਼ਨ ਹੈ ਨਾ ਕਨ੍ਹਈਆ ਜੀ।
ਪ੍ਰੋਫੈਸ਼ਨ ਇੱਕ ਹੁੰਦਾ ਹੈ, ਜਾਂ ਤਾਂ ਤੁਸੀਂ ਪਲੇਬੈਕ ਸਿੰਗਿੰਗ ਕਰਦੇ ਹੋ ਜਾਂ ਫਿਰ ਤੁਸੀਂ ਭਜਨ ਕਰਦੇ ਹੋ। ਭਜਨ ਦਾ ਜਿਹੜਾ ਖੇਮਾ ਹੈ, ਜਿਹੜੇ ਕਥਾਵਾਚਕ ਨੇ, ਉਹ ਕਦੇ ਤੁਸੀਂ ਗਾਣੇ ਗਾਉਂਦੇ ਦੇਖੇ ਆ? ਭਜਨ ਗਾਇਕ ਵੀ ਕਥਾਵਾਚਕ ਟਾਈਪ ਹੀ ਹੈ। ਉਹਦੀ ਵੈਲਿਊ ਉਹਦੀ ਹੋ ਸਕਦਾ ਉਹ ਪੇਮੈਂਟ ਲੈਂਦਾ ਹੈ, ਕਥਾ ਕਰਨ ਵਾਲੇ ਪੇਮੈਂਟ ਨਹੀਂ ਲੈਂਦੇ। ਅਸੀਂ ਪ੍ਰੋਫੈਸ਼ਨਲ ਹੈਗੇ ਆ, ਪੇਮੈਂਟ ਲੈ ਕੇ ਗਾਉਂਦੇ ਆ, ਪਰ ਅਸੀਂ ਇਸ ਪ੍ਰੋਫੈਸ਼ਨ ਤੋਂ ਬਾਹਰ ਨਹੀਂ ਜਾ ਸਕਦੇ। ਸਾਨੂੰ ਕੋਈ ਕਵੇ ਕਿ ਵੀ ਪੈਸੇ ਲਈ ਸਭ ਕੁਝ ਥੋੜੀ ਨਾ ਹੁੰਦਾ ਹੈ।
ਪੈਸੇ ਵੱਧ ਮਿਲਣ ਕਨ੍ਹਈਆ ਸਾਹਿਬ।
ਸਨਾਤਨੀ ਦੇ ਦਿੰਦੇ ਨੇ, ਕਿੰਨੇ ਕਿੰਨੇ ਪੈਸੇ ਦੇ ਦਿੰਦੇ ਨੇ। ਲੋਕਾਂ ਕੋਲੇ ਘੱਟ ਹੈ, ਸਨਾਤਨੀਆਂ ਕੋਲੇ ਘੱਟ ਹੈ, ਜਿਹੜਾ ਸਾਨੂੰ ਕਿਤੇ ਹੋਰ ਸਲਮਾਨ ਖਾਨ, ਸ਼ਾਹਰੁਖ ਖਾਨ ਵਾਸਤੇ ਗਾਣਾ ਪਵੇ?
ਇਹ ਪੱਕੀ ਗੱਲ ਹੈ ਕਿ ਕਿਸੇ ਲਈ ਨਹੀਂ ਗਾਉਂਗੇ?
ਕਾਹਦੇ ਲਈ ਗਾਣੇ ਗਾਣੇ? ਕਿਉਂ ਗਾਣੇ ਗਾਣੇ? ਆਪਕੋ ਭਜਨ ਕੇ ਲਈ ਭਗਵਾਨ ਨੇ ਚੁਣਾ ਹੈ, ਤੁਸੀਂ ਭਜਨ ਗਾਓ, ਤੁਹਾਡਾ ਹੀ ਨਾਮ ਤਾਂ ਹੋਊਗਾ। ਜੇ ਤੁਸੀਂ ਗਾਣੇ ਗਾਓਗੇ, ਤੁਹਾਡਾ ਹੀ ਤਾਂ ਨਾਮ ਹੋਊਗਾ। ਹੁਣ ਅਸੀਂ ਰੱਬ ਦਾ ਨਾਮ ਕਰੀ ਜਾਂਦੇ ਹਾਂ ਤੇ ਅਸੀਂ ਗਾਉਂਦੇ ਉਹਦੇ ਨਾਮ ਵਾਸਤੇ, ਆਪਣੇ ਨਾਮ ਵਾਸਤੇ ਨਹੀਂ ਗਾਉਂਦੇ।
ਅੱਛਾ, ਜਿਹੜਾ ਨਵਾਂ ਗਾਣਾ ਹੈ, ਤੁਸੀਂ ਕਿਹਾ ਪੰਜਾਬ ਸਜਾਵਾਂਗੇ, ਇਹਦੇ ਪੋਲੀਟੀਕਲ ਮਾਇਨੇ ਕਿੰਨੇ ਨੇ? ਬਹੁਤ ਸਾਰੀਆਂ ਚੀਜ਼ਾਂ ਨੇ ਮਿੱਤਲ ਸਾਹਿਬ, ਅਗਰ ਤੁਸੀਂ ਇਸ ਨੂੰ ਇਸ ਗਾਣੇ ਦਾ ਸਿਆਸੀਕਰਨ ਵੀ ਹੋ ਸਕਦਾ ਹੈ, ਕਿਉਂਕਿ 99% ਤੁਸੀਂ ਬੀਜੇਪੀ ਲਈ ਹੀ ਗਾਉਂਦੇ ਹੋ, ਇਹ ਅਮੂਮਨ ਇਹ ਗੱਲ ਸਾਹਮਣੇ ਹੀ ਹੈ।
ਮੈਂ ਸਨਾਤਨ ਲਈ ਗਾਉਂਦਾ, ਬੀਜੇਪੀ ਨੂੰ ਮੈਂ ਪਸੰਦ ਕਰਦਾ, ਮੇਰੀ ਫੇਵਰੇਟ ਪਾਰਟੀ ਹੈ। ਮੋਦੀ ਸਾਹਿਬ ਨੂੰ ਮੈਂ ਪਿਆਰ ਕਰਦਾ, ਅਮਿਤ ਸ਼ਾਹ ਜੀ ਨੂੰ ਮੈਂ ਮੰਨਦਾ, ਯੋਗੀ ਜੀ ਨੂੰ ਮੰਨਦਾ। ਜਿਹੜੇ ਲੀਡਰ ਨੇ ਬੀਜੇਪੀ ਦੇ ਮੈਨੂੰ ਸਮਝ ਆਉਂਦੇ ਨੇ।
ਹਾਂ, ਕਾਂਗਰਸ ਦੇ ਲੀਡਰ ਸਮਝ ਨਹੀਂ?
ਕਾਂਗਰਸ ਦੇ ਲੀਡਰ ਘੱਟ ਸਮਝ ਆਉਂਦੇ ਨੇ।
ਕਾਰਨ ਕੀ ਹੈ? ਕਿਹੜਾ ਮੈਥਮੈਟਿਕਸ ਜਿਹੜਾ ਨਹੀਂ?
ਕਾਰਨ ਭਾਜੀ, ਹੁਣ ਦੇਖੋ, ਵਕਫ ਬੋਰਡ ਸਾਡੇ ਲਈ ਕਿੰਨਾ ਮਾਇਨੇ ਰੱਖਦਾ, ਦੇਸ਼ ਲਈ, ਸਨਾਤਨੀਆਂ ਲਈ ਕਿੰਨਾ ਮਾਇਨੇ ਰੱਖਦਾ। ਤੁਸੀਂ ਦੇਖੋ, ਪੰਜਾਬ 'ਚ 13 ਮੇਰੇ ਖਿਆਲ ਸਾਂਸਦ ਨੇ, 13 ਸਾਂਸਦ ਨੇ, ਇੱਕ ਨੇ ਵੀ ਉਹਦੇ ਖਿਲਾਫ VOTING ਨਹੀਂ ਕੀਤੀ। ਕਹਿੰਦੇ ਸਾਨੂੰ ਨਹੀਂ ਚਾਹੀਦਾ ਵਕਫ ਬੋਰਡ। ਉਹਨਾਂ ਨੇ ਇਹ ਲਿਖਿਆ, ਉਹਨਾਂ ਨੇ ਵੋਟ ਕੀਤਾ ਕਿ ਵੀ ਸਾਨੂੰ ਨਹੀਂ ਚਾਹੀਦਾ।
ਨਹੀਂ, ਉਹਨਾਂ ਨੇ ਵਿਰੋਧ ਕੀਤਾ। ਤੁਸੀਂ ਰਾਜੇ ਵੜਿੰਗ ਦੀ ਸੁਣੀ ਹੈ?
ਕੀ?
ਰਾਜਾ ਵੜਿੰਗ।
ਹਾਂ, ਉਹਨਾਂ ਨੇ ਵਿਰੋਧ ਕੀਤਾ ਨਾ ਕਿ ਨਹੀਂ ਆਣਾ ਚਾਹੀਦਾ, ਪਰ ਇਹ ਸਨਾਤਨੀਆਂ ਦੇ ਹੱਕ 'ਚ ਹੈ, ਇਹ ਆਣਾ ਚਾਹੀਦਾ।
ਪਰ ਕੀ ਲੱਗਦਾ ਤੁਹਾਨੂੰ ਕਿ ਇਸ ਵੇਲੇ ਬਾਬਰ ਦੀ ਕਬਰ, ਬਾਬਰ ਤੇ ਗੱਲਬਾਤ, ਔਰੰਗਜ਼ੇਬ ਤੇ ਗੱਲਬਾਤ, ਇਹ ਦੇਸ਼ ਦੇ ਮੁੱਦੇ ਨੇ? ਦੇਸ਼ ਦਾ ਮੁੱਦਾ ਤਾਂ ਬੇਰੁਜ਼ਗਾਰੀ ਹੈ, ਅਨਐਮਪਲੋਇਮੈਂਟ, ਮਾਈਗ੍ਰੇਸ਼ਨ।
ਕਦ ਤੋਂ ਹੈ?
12-14 ਸਾਲ ਤੋਂ ਸੱਤਾ 'ਚ ਤੁਸੀਂ ਹੋ ਨਾ।
ਨਾ, 12
It means ਤੁਹਾਡੇ ਫੇਵਰਿਟ ਬੰਦੇ ਨੇ ਨਾ।
ਇਹ ਬੇਰੋਜ਼ਗਾਰੀ, ਅਨਐਮਪਲੋਇਮੈਂਟ ਤਾਂ ਜਦ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਦੀ ਚੱਲੀ।
ਨਹੀਂ, ਦੂਰ ਕਦੋਂ ਹੋਊਗੀ?
ਰਾਜੀਵ ਗਾਂਧੀ ਜੀ ਨੇ ਵੀ ਕਦੇ ਕਿਹਾ ਸੀ ਕਿ ਅਸੀਂ ਜਦੋਂ ਕਿਸਾਨਾਂ ਵਾਸਤੇ 100 ਰੁਪਇਆ ਛੱਡਦੇ ਹਾਂ ਤਾਂ ਜਾ ਕੇ 1 ਰੁਪਇਆ ਪਹੁੰਚਦਾ। ਕਿਹਾ ਸੀ ਕਿ ਨਹੀਂ ਕਿਹਾ ਸੀ? ਤਾਂ ਜਦੋਂ ਉਹ ਸਮਝਦੇ ਸੀ ਗੱਲ ਨੂੰ, ਤੇ ਦੇਸ਼ ਨੂੰ ਤਾਂ ਹਜੇ 14-15 ਸਾਲ ਹੀ ਹੋਏ ਨੇ ਕੋਈ ਚੰਗੀ ਗਵਰਨਮੈਂਟ ਆਏ ਨੂੰ।
ਕਿੰਨਾ ਸਮਾਂ ਹੋਰ ਚਾਹੁੰਦੇ ਹੋ ਤੁਸੀਂ ਤੁਹਾਡੇ ਹਿਸਾਬ ਨਾਲ?
2047 विकसित भारत, डंके की चोट पे कह रहे हैं, ਦੱਸੋ।
ਕਿ ਨਹੀਂ ਜਾਓਗੇ?
2047 विकसित भारत, विकसित भारत बना के देखेंगे, जाएंगे उसके बाद ही।
नहीं, देखो, मुस्लिम अनसिक्योर महसूस कर रहा है।
मुस्लिम को अनसिक्योर महसूस कराया जा रहा है, जैसे 2014 से पहले हिंदू को अनसिक्योर महसूस कराया जाता था। और दूसरी बात, आप मुस्लिम के ਇਨਸਿਕਿਉਰਿਟੀ ਦੀ ਗੱਲ ਕਰਦੇ ਹੋ, ਤੁਸੀਂ ਮੁਰਸ਼ਿਦਾਬਾਦ ਦੇਖੋ, ਉੱਥੇ ਕੌਣ ਇਨਸਿਕਿਉਰਡ ਨੇ? ਉੱਥੇ ਮੁਸਲਿਮ ਇਨਸਿਕਿਉਰਡ ਹੈ। ਤੁਸੀਂ ਹੈਦਰਾਬਾਦ ਦੇ ਦੇਖੋ, ਤੁਸੀਂ ਉੱਥੇ ਕੌਣ ਇਨਸਿਕਿਉਰਡ ਨੇ? ਤੁਸੀਂ ਜਿੱਥੇ ਗੱਲ ਕਰਦੇ ਹੋ, ਹੁਣ ਨਵੀਂ ਨਵੀਂ ਤਾਜੀ ਨਾਗਪੁਰ 'ਚ ਜਿਹੜੀ ਗੱਲ ਹੋਈ, ਕੌਣ ਇਨਸਿਕਿਉਰ ਸੀਗਾ ਉੱਥੇ? ਇੱਕ ਮੁੰਡਾ ਜਿਹੜਾ ਹਿੰਦੂ ਹੈ, ਉਹਨੇ ਪੈਸੇ ਇਕੱਠੇ ਕਰਕੇ ਆਪਣੀ ਦੁਕਾਨ ਬਣਾਈ ਹੈ, ਉਹਨੂੰ ਮੁਸਲਮਾਨ ਤੋੜ ਕੇ ਚੱਲ ਗਏ। ਇਸ 2025 ਚ।
ਦੁਕਾਨ ਦਾ ਟੁੱਟ ਜਾਣਾ, ਕਿਸੇ ਨੇ ਤੋੜ ਦਿੱਤਾ, ਇਹ ਲਾਅ ਐਂਡ ਆਰਡਰ
ਕਿਹਨੇ ਭੰਗ ਕੀਤੇ?
ਠੀਕ ਹੈ, ਉਹਦੇ ਨਾਲ ਦੁਕਾਨ ਕਿਸ ਦੀ ਹੈ, ਕੌਣ ਉਸ ਨੂੰ ਤੋੜ ਕੇ ਗਿਆ ਹੈ? ਲੱਗਦਾ ਨਹੀਂ ਹੈਗਾ?
ਉਹ ਬਿਆਨ ਦੇ ਰਿਹਾ ਮੁੰਡਾ ਜਿਹਦੀ ਦੁਕਾਨ ਹੈ, ਉਹ ਕਾਹਦੇ ਵਾਸਤੇ ਝੂਠ
ਮਿੱਤਲ ਸਾਹਿਬ, ਮੇਰੇ ਕਹਿਣ ਦਾ ਮਤਲਬ ਆ, ਇੱਕ ਇਨਸਾਨ ਦੀ ਦੁਕਾਨ ਟੁੱਟ ਗਈ, ਉਸ ਨੂੰ ਆ ਕੇ ਕੋਈ ਲੋਕ ਤੋੜ ਗਏ। ਇੱਕ ਹਿੰਦੂ ਦੀ ਦੁਕਾਨ ਤੋੜ ਗਏ ਤੇ ਉਸ ਨੂੰ ਮੁਸਲਮਾਨ ਤੋੜ ਗਏ, ਲੱਗਦਾ ਨਹੀਂ ਇਹ ਚੀਜ਼ ਨੂੰ ਜੋੜਨਾ ਨਹੀਂ ਚਾਹੀਦਾ?
ਕਿਉਂ ਨਹੀਂ ਜੋੜਨਾ ਚਾਹੀਦਾ?
ਇਹ ਤਾਂ ਕਾਨੂੰਨ ਕੰਮ ਕਰੂਗਾ, ਕੌਣ ਤੋੜ ਕੇ ਗਿਆ ਉਸ ਤੇ ਕਾਰਵਾਈ ਹੋਊਗੀ।
ਬਈ ਅਗਰ ਮੇਰੀ ਦੁਕਾਨ ਜਾਂ ਤੁਹਾਡੀ ਦੁਕਾਨ ਟੁੱਟੂਗੀ, ਸਾਹਮਣੇ ਦਿਖ ਰਿਹਾ ਕੌਣ ਤੋੜ ਕੇ ਗਿਆ, 10 ਬੰਦੇ ਆਏ, ਉਹ ਤੋੜ ਕੇ
ਤਾਂ ਮੈਂ ਇਹ ਕਹੂੰਗਾ ਨਾ ਕਿ KANHIYA MITTAL ਦੀ ਦੁਕਾਨ ਤੋੜ ਕੇ ਕਹੂੰਗਾ, ਮੈਂ ਇਹ ਤਾਂ ਨਹੀਂ ਕਹੂੰਗਾ ਕਿ KANHIYA MITTAL Hindu ਦੀ ਦੁਕਾਨ ਤੋੜ ਕੇ ਗਏ।
ਬਈ ਜਦੋਂ ਰਾਈਟਸ ਹੁੰਦੇ ਨੇ ਤਾਂ ਉਸ ਟਾਈਮ ਇਹੀ ਦੇਖਿਆ ਜਾਂਦਾ ਨਾ ਹੋਏ ਕਿਹਦੇ ਨੇ। KANHIYA MITTAL ਤੇ ਨਹੀਂ ਹੋਇਆ। ਜੇ ਕੋਈ ਥੱਪੜ ਪੈਂਦਾ ਮਿੱਤਲ ਨੂੰ ਤਾਂ ਮਿੱਤਲ ਨੂੰ ਨਹੀਂ ਪਿਆ, ਉਹ ਹਿੰਦੂ ਨੂੰ ਪਿਆ। ਉਹਨੂੰ ਇਹ ਦੇਖ ਕੇ ਨਹੀਂ ਦੇਖਿਆ ਜਾਊਗਾ। ਇਹ ਜਾਤੀ 'ਚ ਤਾਂ ਵੱਡੇ ਹੋਏ ਆ, ਸ਼ੁਰੂ ਤੋਂ ਹੀ ਜਾਤੀ ਤੋਂ ਵੱਡੇ ਹੋਏ। ਸ਼ੁਕਲਾ ਜੀ, ਤੁਸੀਂ ਫੇਰ ਉਹੀ ਗੱਲ ਕਰੀ ਜਾਂਦੇ ਹੋ ਕਿ
ਨਹੀਂ, ਪਰ ਮੁਸਲਮਾਨ ਇਨਸਿਕਿਉਰ ਤਾਂ ਮਹਿਸੂਸ ਕਰ ਰਹੇ ਹੋ, ਕਹਿੰਦੇ ਬੀਜੇਪੀ ਕੋਲ ਢੇਰ ਸਾਰੇ ਸਾਂਸਦ ਨੇ ਪਰ ਇੱਕ ਵੀ ਮੁਸਲਿਮ ਸਾਂਸਦ ਨਹੀਂ, ਇੱਕ ਵੀ ਮੁਸਲਮਾਨ ਨੂੰ ਟਿਕਟ ਨਹੀਂ ਦਿੰਦੇ।
ਫਿਰ ਵਕਫ ਬੋਰਡ 'ਚ ਉਹਨਾਂ ਨੂੰ 232 ਵੋਟ ਕਿਵੇਂ ਪੈ ਗਏ? ਚਲੋ ਇੱਧਰ ਨਹੀਂ ਹੈਗੇ, ਉੱਧਰ ਵੀ ਤਾਂ 57 ਹੀ ਨੇ।
ਕਹਿੰਦੇ ਡੰਡਾ ਹੈਗਾ।
ਹਾਂ, ਉੱਧਰ ਵੀ ਤਾਂ 57 ਹੀ ਨੇ ਨਾ, ਪਰ 232 ਵੋਟ ਪੈ ਗਏ ਵਕਫ ਬੋਰਡ ਦੇ ਖਿਲਾਫ। ਖਿਲਾਫ ਬੀਜੇਪੀ ਨੂੰ ਵੋਟ ਪਏ 274 ਪਤਾ ਨਹੀਂ 75, ਉਹਦੇ ਖਿਲਾਫ ਕਿੰਨੇ 232 ਪੈ ਗਏ। ਸਾਂਸਦ ਤਾਂ 57 ਹੀ ਨੇ। ਉਹ ਜਿਹੜੇ ਬਾਕੀ ਬੱਚੇ ਨੇ ਉਹ ਵੀ ਤਾਂ ਫਿਰ ਉਸੇ ਕੈਟਾਗਰੀ 'ਚ ਹੀ ਹੋ ਗਏ ਨਾ, ਉਹ ਅਲੱਗ ਥੋੜੀ ਨਾ ਹੋ ਗਏ।
ਮਿੱਤਲ ਸਾਹਿਬ, ਕਈ ਵਾਰ ਤੁਸੀਂ ਡਾਇਰੈਕਟਲੀ ਤੇ ਕਈ ਵਾਰ ਇਨਡਾਇਰੈਕਟਲੀ ਪੋਲਿਟਿਕਸ 'ਚ ਇਨਵੋਲਵ ਜ਼ਰੂਰ ਰਹਿੰਦੇ ਹੋ, ਆਪਣੇ ਗਾਣਿਆਂ ਦੇ, ਆਪਣੇ ਬਿਆਨਾਂ ਤੇ ਲਗਾਤਾਰ ਚਰਚਾ 'ਚ ਬਣੇ ਰਹਿੰਦੇ ਹੋ। ਇਸ ਦਾ ਕਾਰਨ ਕੀ? ਹਾਲਾਂਕਿ ਤੁਸੀਂ ਕਹਿ ਚੁੱਕੇ ਹੋ ਕਿ ਮੈਂ ਰਾਜਨੀਤੀ ਦੇ ਵਿੱਚ ਨਹੀਂ ਆਉਣਾ, ਪਰ ਜਿਸ ਤਰ੍ਹਾਂ ਦੇ ਤੁਹਾਡੇ ਗਾਣੇ ਆਉਂਦੇ ਨੇ, ਜਿਸ ਤਰ੍ਹਾਂ ਦੇ ਤੁਹਾਡੇ ਬਿਆਨ ਆਉਂਦੇ ਨੇ, ਚਰਚਾ 'ਚ ਰਹਿੰਦੇ ਹੋ।
ਚਰਚਾ 'ਚ ਤਾਂ ਇਸੇ ਕਰਕੇ ਰਹਿੰਦੇ ਕਿ ਵੀ ਤੁਸੀਂ ਚਰਚਾ 'ਚ ਰੱਖਦੇ ਹੋ।
ਪਰ ਮਿੱਤਲ ਸਾਹਿਬ, ਤੁਹਾਡੀਆਂ ਸਟੇਜਾਂ 'ਤੇ ਤਾਂ ਕਾਂਗਰਸੀ ਵੀ ਆਉਂਦੇ ਨੇ।
ਬਿਲਕੁਲ, ਉਹ ਵੀ ਆਉਣ।
ਕਈ ਵਾਰ ਫਿਰ ਤੁਸੀਂ ਇਹ ਗੱਲ ਅਵੋਇਡ ਕਰ ਲੈਂਦੇ ਹੋ ਕਿ ਜੋ ਰਾਮ ਕੋਲ ਆਏ ਉਹਨਾਂ ਸਾਹਮਣੇ ਨਹੀਂ ਗਾਉਂਦੇ?
ਨਹੀਂ, ਮੈਂ ਅਵੋਇਡ ਕਰਦਾ, ਕਿਉਂਕਿ ਦਰਬਾਰ 'ਚ ਦੇਖੋ, ਪਰਮਾਤਮਾ ਦੇ ਦਰਬਾਰ 'ਚ ਸਾਰੇ ਬਰਾਬਰ ਨੇ। ਜੇ ਕਿਸੇ ਨੂੰ ਕੋਈ ਗੱਲ ਲੱਗਦੀ ਹੈ ਕਿ ਵੀ ਚੰਗੀ ਨਹੀਂ ਹੈ ਜਾਂ ਉਹਨੂੰ ਲੱਗਦਾ ਹੈ, ਇਦਾਂ 'ਚ ਕੋਈ ਥਾਟ ਇਦਾਂ ਦਾ ਹੈ ਨਹੀਂ ਕਿ ਵੀ ਕਾਂਗਰਸ ਉਹਨੂੰ ਨਾ ਮੰਨਣ ਜਾਂ ਉਹਨਾਂ ਨੂੰ ਤਕਲੀਫ ਹੈ। ਬਹੁਤ ਸਾਰੇ ਕਾਂਗਰਸੀ ਨੇ ਜਿਨ੍ਹਾਂ ਨੂੰ ਗਾਣਾ ਚੰਗਾ ਲੱਗਦਾ, ਕਹਿੰਦੇ ਹਾਂ ਅੱਛਾ ਠੀਕ ਹੈ। ਉਨਕੀ ਜ਼ਿੰਮੇਵਾਰੀ ਹੈ ਨਾ, ਵਿਚਾਰਧਾਰਾ ਦੀ ਲੜਾਈ ਹੈ, ਬੰਦੇ ਦੀ ਬੰਦੇ ਨਾਲ ਲੜਾਈ ਥੋੜੀ ਨਾ। ਹੁਣ ਕਾਂਗਰਸ ਦੇ ਬਹੁਤ ਸਾਰੇ ਨੇਤਾ ਨੇ ਜਿਹੜੇ ਮੇਰੇ ਮਿੱਤਰ ਨੇ, ਆਮ ਆਦਮੀ ਪਾਰਟੀ 'ਚ ਨੇ ਜਿਹੜੇ ਮੇਰੇ ਮਿੱਤਰ ਨੇ, ਕਈ ਮਿੱਤਰ ਨੇ। ਤਾਂ ਇਹ ਤਾਂ ਹੈ ਨਹੀਂ ਮੈਂ ਉਹਨਾਂ ਨਾਲ ਗੱਲ ਨਹੀਂ ਕਰਦਾ ਜਾਂ ਉਹ ਮੇਰੇ ਨਾਲ ਗੱਲ ਨਹੀਂ ਕਰਦੇ। ਜਦੋਂ ਵੀ ਮਿਲਦੇ ਹਾਂ ਅਸੀਂ ਨਮਸਕਾਰ, ਪ੍ਰਣਾਮ, ਸਭ ਕੁਝ ਹੁੰਦਾ ਸਾਡਾ। ਸਰਕਾਰ ਨੂੰ ਚਾਹੀਦਾ ਕਿ ਵੀ ਇੱਥੇ ਬੰਦਾ ਸੇਫ ਮਹਿਸੂਸ ਕਰਨ। ਯੂਪੀ 'ਚ ਦੇਖੋ ਤੁਸੀਂ ਕਿੰਨਾ ਹੀ ਉੱਥੇ ਮਾਫੀਆਗਿਰੀ ਸੀਗੀ, ਕਿੰਨੀ ਸੀਗੀ, ਅੱਤ ਸੀਗੀ, ਪਰ ਉਹ ਸੈਟਲ ਹੋ ਗਿਆ। ਤੇ ਪੰਜਾਬ 'ਚ ਤਾਂ 2.5 ਕਰੋੜ ਬੰਦੇ ਨੇ, ਉੱਥੇ 25 ਕਰੋੜ ਬੰਦਾ, ਉਹ ਸੈਟਲ ਹੋ ਗਿਆ। ਉਹੀ ਲਾਅ ਐਂਡ ਆਰਡਰ ਉੱਥੇ ਹੈ, ਉਹੀ ਸੰਵਿਧਾਨ ਉੱਥੇ ਹੈ, ਮੁੱਖ ਮੰਤਰੀ ਵੀ ਉੱਥੇ ਹੈ, ਡੀਜੀਪੀ ਵੀ ਉੱਥੇ ਹੈ, ਪੁਲਿਸ ਵੀ ਉੱਥੇ ਹੈ, ਆਈਐਸ ਵੀ ਉੱਥੇ ਹੈ, ਲੋਕੀ ਵੀ ਉੱਥੇ ਨੇ, ਹਰ ਮਜ਼ਹਬ ਦੇ ਲੋਕ ਨੇ। ਉਹੀ ਪੰਜਾਬ 'ਚ ਨੇ, ਹਰ ਮਜ਼ਹਬ ਦੇ ਲੋਕ ਨੇ, ਡੀਜੀਪੀ ਵੀ ਇੱਥੇ ਹੀ ਹੈ, ਮੁੱਖ ਮੰਤਰੀ ਵੀ ਇੱਥੇ ਹੈ, ਸੰਵਿਧਾਨ ਵੀ ਇੱਥੇ ਹੈ, ਪਰ ਇੱਥੇ ਕਿਉਂ ਨਹੀਂ, ਉੱਥੇ ਕਿਉਂ ਨਹੀਂ ਗ੍ਰੇਨੇਡ ਗਿਰਦੇ?
ਤੁਸੀਂ ਦੱਸੋ ਨਾ।
ਉਹੀ ਗੱਲ ਹੈ ਨਾ, ਇਹ ਲਾਅ ਐਂਡ ਆਰਡਰ ਨੂੰ ਸੈਟਲ ਕਰਨ ਦੀ ਜ਼ਰੂਰਤ ਹੈ, ਧਿਆਨ ਦੇਣ ਦੀ
ਤੁਸੀਂ ਚਾਹੁੰਦੇ ਹੋ ਯੋਗੀ ਜੀ ਇੱਥੇ ਆਉਣ?
ਯੋਗੀ ਜੀ ਕੋ ਤਾਂ ਹਰ ਜਗ੍ਹਾ ਆਉਣਾ ਚਾਹੀਏ। ਸਾਡੇ ਗੁਰੂ ਨੇ, ਉਹ ਆਉਣਗੇ, ਅਸੀਂ ਤਾਂ ਪਲਕ ਪਾਵੜੇ ਵਿਛਾ ਕੇ ਉਹਨਾਂ ਦਾ ਸਵਾਗਤ ਕਰਾਂਗੇ, ਹੋਣਾ ਚਾਹੀਦਾ।
ਤੁਸੀਂ ਕਿਹਾ ਇੱਥੇ 2.5 ਕਰੋੜ ਨੇ, ਉੱਥੇ 25 ਕਰੋੜ ਹੈ, ਫਿਰ ਉਹਨਾਂ ਕੋਲ ਕਿਹੜੀ ਗਿੱਦੜ ਸਿੰਗੀ ਹੈ ਜਿਹੜੀ ਪੰਜਾਬ ਕੋਲ ਨਹੀਂ ਹੈਗੀ?
ਓਨੈਸਟੀ, ਕੰਮ ਕਰਨ ਲਈ ਨੇਕ ਨੀਤੀ, ਦਿਖਾਵਾ ਨਹੀਂ ਹੈ।
ਨੇਕ ਨੀਤੀ।
ਤੁਸੀਂ ਦੇਖੋ, ਹਰ ਚੀਜ਼ ਦਾ ਪੋਸਟਰ, ਹਰ ਚੀਜ਼ ਦਾ ਬੈਨਰ, ਹਰ ਚੀਜ਼ ਦੀ ਐਡਵਰਟਾਈਜ਼ਮੈਂਟ ਇੰਨੀ ਅਥਾਹ ਅਥਾਹ।
ਪੋਲੀਟੀਕਲ ਬਿਆਨ ਹੈ।
ਮੈਂ ਪੋਲੀਟੀਕਲ ਸਮਝੋ ਚਾਹੇ ਕੋਈ, ਇਹ ਆਮ ਬੰਦੇ ਦਾ ਬਿਆਨ ਹੈ ਤੇ ਮੈਂ ਗੱਲ ਕਰਦਾ ਆਮ ਬੰਦੇ ਦੀ, ਜਿਹੜਾ ਬੈਠਾ ਹੈ, ਜਿਹੜਾ ਸੋਚਦਾ ਹੈ, ਦੇਖਦਾ ਹੈ, ਸਮਝਦਾ ਹੈ, ਪਰਖਦਾ ਹੈ। ਮੈਂ ਉਹ ਬੰਦਾ ਬਣ ਕੇ ਗੱਲ ਕਰ ਰਿਹਾ। ਮੈਂ ਕੋਈ ਪੋਲੀਟੀਕਲ ਨਾ ਮੈਂ ਸਟੇਟਮੈਂਟ ਦੇ ਰਿਹਾ, ਨਾ ਮੈਂ ਉਸ ਤਰੀਕੇ ਨਾਲ ਉਹਨੂੰ ਦੇਖਦਾ, ਪਰ ਇਦਾਂ ਦੀ ਐਡਵਰਟਾਈਜ਼ਮੈਂਟਸ ਗਰਾਊਂਡ ਲੈਵਲ ਤੇ ਮੈਂ ਖੁਦ ਰਜਿਸਟਰੀ ਕਰਾਉਣ ਜਾਂਦਾ, ਜਿਹੜੇ ਖਰਚੇ ਪਹਿਲਾਂ ਸੀਗੇ, ਹੁਣ ਕਿੰਨੇ ਖਰਚੇ ਉਹਦੇ ਵੱਧ ਗਏ ਨੇ। ਬਈ ਇਹ ਗੱਲਾਂ ਅਸੀਂ ਪਹੁੰਚਾਵਾਂਗੇ ਨਹੀਂ ਤਾਂ ਕੌਣ ਪਹੁੰਚਾਊਗਾ? ਤੁਸੀਂ ਦੇਖੋ, ਜਿਹੜੇ ਫੈਕਟਰੀ ਵਾਲੇ ਨੇ, ਉਹਨਾਂ ਦਾ ਮੀਟਰ ਦਾ ਬਿੱਲ ਕਿੰਨਾ ਆਉਂਦਾ? ਬਿਜਲੀ ਨਹੀਂ ਆਉਂਦੀ। ਹੁਣ ਸਾਡੇ ਇੱਥੇ ਮੁਹਾਲੀ ਬਿਜਲੀ ਨਹੀਂ ਆਉਂਦੀ, ਦੱਸੋ ਜੀਐਲਪੀਐਲ ਚ 4-4 5-5 ਘੰਟੇ ਨਹੀਂ ਆਉਂਦੀ। ਬਈ ਕੀ ਦੋਸ਼ ਹੈ? ਜਿਹਨੇ 15 ਕਰੋੜ ਦੀ ਬਿਲਡਿੰਗ ਬਣਾਈ ਹੈ, ਉਹਨੇ ਇਸ ਲਈ ਬਿਲਡਿੰਗ ਬਣਾਈ ਕਿ ਇੱਥੇ ਬਿਜਲੀ ਨਾ ਆਵੇ? ਵੀ ਸਰਕਾਰ ਨੂੰ ਦੱਸ ਕਿਵੇਂ ਦੱਸੀਏ ਜਾਂ ਤਾਂ ਫਿਰ
ਯੋਗੀ ਜੀ ਦੇ, ਮੋਦੀ ਜੀ ਦੇ ਸੋਹਲੇ ਗਾਉਂਦੇ ਹੋ, ਰਾਹੁਲ ਗਾਂਧੀ ਦੇ ਵੀ ਗਾਣਾ ਲਿਖ ਦੋ ਕਦੇ।
ਕੋਈ ਵੀ ਸਮਝ ਨਹੀਂ ਆਇਆ ਭਾਜੀ, ਕੋਈ ਪੁੱਠਾ ਸਿੱਧਾ ਲਿਖਤਾ, ਉਹ ਨਾਰਾਜ਼ ਹੋ ਜਾਣਗੇ। ਕਦੇ ਸਮਝ ਹੀ ਨਹੀਂ ਆਇਆ, ਸਮਝ ਆਵੇ ਤਾਂ ਲਿਖੀਏ ਨਾ।
ਕੀ ਚੀਜ਼ ਨਹੀਂ ਰਾਹੁਲ ਗਾਂਧੀ ਸਮਝ ਨਹੀਂ ਆਏ? ਉਹਨਾਂ ਦਾ ਵਕਤਿਤਵ ਸਮਝ ਨਹੀਂ ਆਇਆ ਉਹਨਾਂ ਦੀ? ਤੁਸੀਂ ਦੇਖੋ ਨਾ, ਜਰਨੀ ਕਿੰਨੀ ਜ਼ਬਰਦਸਤ ਹੈ, ਬਹੁਤ ਵੱਡੀ ਜਰਨੀ ਹੈ ਰਾਹੁਲ ਗਾਂਧੀ ਦੀ, ਸਟਰਗਲ ਬਹੁਤ ਹੈ ਰਾਹੁਲ ਗਾਂਧੀ ਦਾ। ਦੇਖੋ, ਦਾਦੀ ਦੀ ਮੌਤ, ਉਸ ਤੋਂ ਬਾਅਦ ਪਿਤਾ ਦੀ ਮੌਤ ਔਰ ਬਹੁਤ ਸਾਰੀਆਂ ਚੀਜ਼ਾਂ ਨੇ, ਉਸ ਤੋਂ ਬਾਅਦ ਲਗਾਤਾਰ ਸੰਘਰਸ਼, ਪਰ ਰਾਹੁਲ ਗਾਂਧੀ ਸਟਿਲ।
सर, कांग्रेस में और भी बहुत सारे नेता हैं।
ਤੁਹਾਨੂੰ ਵਧੀਆ ਨਹੀਂ ਲੱਗਦੇ ਰਾਹੁਲ ਗਾਂਧੀ?
उनको मौका देना चाहिए।
ਰਾਹੁਲ ਗਾਂਧੀ ਨੂੰ ਹਟ ਜਾਣਾ ਚਾਹੀਦਾ।
ਇਹ ਤਾਂ ਫਾਇਦੇਮੰਦ ਹੈ। ਰਾਹੁਲ ਗਾਂਧੀ ਤਾਂ ਬੀਜੇਪੀ ਵਾਸਤੇ ਫਾਇਦੇਮੰਦ ਹੈ, ਨੁਕਸਾਨ ਥੋੜੀ ਨਾ ਹੈ। ਇਹ ਜਿੱਥੇ ਜਾਂਦੇ ਨੇ ਫਾਇਦਾ ਹੀ ਕਰਕੇ ਆਉਂਦੇ ਬੀਜੇਪੀ ਨੂੰ। ਅੱਜ ਤੱਕ ਕਹਿੰਦੇ ਆ ਪਰਮਾਤਮਾ ਨੂੰ 200 ਸਾਲ ਦੀ ਜ਼ਿੰਦਗੀ ਦੇਵੇ।
ਰਾਹੁਲ ਗਾਂਧੀ, ਰਾਹੁਲ ਗਾਂਧੀ ਦਾ ਨਾਂ ਸੁਣ ਕੇ ਤੁਸੀਂ ਬਹੁਤ ਹੱਸੇ ਹੋ।
ਉਹ ਮੈਨੂੰ ਯਾਦ ਆਉਂਦਾ ਨਾ ਜੋ ਗੱਲਾਂ ਉਹਨਾਂ ਦੀਆਂ ਹੈਗੀਆਂ।
ਕਿਹੜੀ ਗੱਲ ਜਿਹੜੀ ਜ਼ਿਆਦਾ ਯਾਦ ਆਉਂਦੀ ਹੈ?
ਬਸ ਸਾਰੀ ਯਾਦ ਆਉਂਦੀ, ਹਰਿਆਣੇ ਦੀ ਜਲੇਬੀ ਯਾਦ ਆਉਂਦੀ ਹੈ। ਉਹ ਵਿਚਾਰਾ ਉੱਥੇ ਗਏ, ਕਹਿੰਦੇ ਅਸੀਂ ਜਲੇਬੀ ਐਕਸਪੋਰਟ ਕਰ ਦਾਂਗੇ, ਵੱਡੀ ਵੱਡੀ ਫੈਕਟਰੀਆਂ ਲਾ ਦਾਂਗੇ। ਉਹ ਜਲੇਬੀ ਵਾਲਾ ਕਹਿੰਦਾ, ਭਰਾਵਾ ਸਾਨੂੰ ਕੜਾਈ 'ਚ ਬਸ ਕੱਢ ਲੈਂਦੇ ਜਲੇਬੀ ਜਿਹੜੀ ਵਿਕ ਰਹੀ ਹੈ ਇੱਥੇ। ਨੀਤੀ ਇਦਾਂ ਦੀ ਹੋਣੀ ਚਾਹੀਦੀ ਹੈ ਕਿ ਵੀ ਲੋਕਾਂ ਨੂੰ ਸਮਝ ਆਵੇ ਕਿ ਵੀ ਇਹ ਹੋ ਸਕਦਾ ਹੈ ਕੰਮ। ਹੁਣ ਤੁਸੀਂ ਕਹਿ ਰਹੇ ਹੋ ਇੱਕ ਤਰਫੋਂ ਆਲੂ ਪਾਵਾਂਗੇ, ਦੂਜੇ ਤਰਫੋਂ ਸੋਨਾ ਕੱਢ ਦਾਂਗੇ।
ਪੂਰੀ ਵੀਡੀਓ ਦੇਖੀ ਤੁਸੀਂ ਉਹ?
ਉਹ ਮੈਂ ਦੇਖੀ ਹੈ।
ਨਹੀਂ।
ਕੀ ਹੈ, ਦੱਸੋ ਤੁਸੀਂ, ਦੱਸੋ।
ਪੂਰੀ ਵੀਡੀਓ ਦੇਖੋ ਨਾ।
ਤੁਸੀਂ ਦੱਸ ਦਿਓ।
ਉਹ ਬੀਜੇਪੀ ਜਾਂ ਕਹ ਲੋ ਕੋਈ IT cell ਜਾਂ ਕੁਝ ਸ਼ਰਾਰਤੀ ਅਨਸਰ, ਉਹ ਕੱਟ ਕੇ ਉਨੀ ਚੀਜ਼ ਨੂੰ ਵਾਇਰਲ ਕਰ ਦਿੰਦੇ ਨੇ।
ਨਾ ਨਾ, ਇਹ ਬੋਲਿਆ ਤਾਂ ਹੈ ਜਾਂ ਐਡੀਟਿਡ ਹੈ?
ਤੁਸੀਂ ਸੰਦਰਭ ਤਾਂ ਦੇਖੋ ਨਾ, ਕਿਸ ਸੰਦਰਭ ਚ ਕਿਹਾ ਗਿਆ ਹੈ। ਜੋ ਚੀਜ਼ ਸੂਟੇਬਲ ਹੁੰਦੀ ਹੈ, ਉਨੀ ਕੁ ਲੈ ਲੈਂਦੇ ਆ। ਉਹ ਚੀਜ਼ ਕੰਟੈਂਟ ਵਾਇਰਲ ਕਰ ਦਿੰਦੇ।
ऐसा नहीं है। चीज़ों को समझने की भी ज़रूरत है। हर चीज़ को आप किसी के हक में आप बोल सकते हो, इसमें कोई दो राय नहीं है। देश आजाद है, देश के अंदर हर किसी को किसी के लिए बोलने की जरूरत है। इसीलिए मैं कह रहा हूँ कि हर टॉपिक पे बोलना जरूरी नहीं होता। राहुल गांधी जी की बात आपने मेरे से करी तो मैंने मुस्कुरा के उसको छोड़ दिया।
ਅੱਛਾ, ਡਾਕਟਰ ਮਨਮੋਹਨ ਸਿੰਘ ਨੂੰ ਕਿਵੇਂ ਆਖਦੇ ਹੋ?
ਉਹ ਬੰਦੇ ਸੀਗੇ, ਉਹ ਦੇਸ਼ ਅਸਰਦਾਰ ਸੀਗਾ ਉਹ ਸਰਦਾਰ ਜੀ, ਉਹਨਾਂ ਨੂੰ ਤਾਂ ਪ੍ਰਣਾਮ ਹੈ।
ਸਰਦਾਰ, ਅਸਰਦਾਰ ਸੀ।
ਜਿੱਦਾਂ ਦਾ ਉਹਨਾਂ ਨੇ ਕੰਮ ਕੀਤਾ ਦੇਸ਼ ਲਈ, ਇਕਨੋਮੀ ਲਈ, ਦੇਸ਼ ਦੀ ਇਕਨੋਮੀ ਲਈ ਜਿਹੜਾ ਕੰਮ ਕੀਤਾ, ਉਹ ਚੰਗਾ ਕੰਮ ਕੀਤਾ।
ਅੱਛਾ, ਮੇਰਾ ਲਾਸਟ ਸਵਾਲ ਹੈ, ਇੱਕ ਯਾਤਰਾ ਵੀ ਸ਼ੁਰੂ ਕਰ ਰਹੇ ਹੋ ਕਹਿੰਦੇ?
ਹਾਂਜੀ ਭਾਜੀ, 1 ਮਈ ਨੂੰ ਅਸੀਂ ਯਾਤਰਾ ਕਰ ਰਹੇ ਹਾਂ ਤੇ ਸੰਗਰੂਰ ਤੋਂ। ਕੱਲ ਮੇਰੇ ਕੋਲ ਪੰਜਾਬ ਤੋਂ ਬਹੁਤ ਬੰਦੇ ਇੱਥੇ ਆਏ ਸੀਗੇ ਮੇਰੇ ਸਟੂਡੀਓ ਤੇ, ਕਹਿੰਦੇ ਭਾਜੀ ਅਸੀਂ ਨੌਜਵਾਨਾਂ ਦਾ ਇੱਕ ਮੈਸੇਜ ਪੂਰੇ ਦੇਸ਼ 'ਚ ਦੇਣਾ ਚਾਹੁੰਦੇ, ਜਿਵੇਂ ਪੰਜਾਬ ਦੀ ਜਵਾਨੀ ਨਸ਼ੇ 'ਚ ਬਦਨਾਮ ਹੋ ਰਹੀ ਹੈ, ਕਰ ਤਾਂ ਰਹੀ ਹੈ, ਬਦਨਾਮ ਜ਼ਿਆਦਾ ਹੋ ਰਹੀ ਹੈ, ਜਿੰਨਾ ਕਰ ਰਹੀ ਹੈ ਉਹ ਤੋਂ 100 ਗੁਣਾ ਜ਼ਿਆਦਾ ਬਦਨਾਮ ਹੋ ਰਹੀ ਹੈ। ਤਾਂ ਮੈਂ ਕਿਹਾ ਦੱਸੋ। ਕਹਿੰਦੇ ਅਸੀਂ ਖਾਟੂ ਸ਼ਾਮ ਜੀ ਲਈ ਸੈਂਕੜਾ ਗੱਡੀਆਂ ਲੈ ਕੇ ਆਪਣੀਆਂ ਤੁਰਨਾ ਚਾਹੁੰਦੇ ਹਾਂ ਤੁਹਾਡੇ ਨਾਲ ਤੇ ਤੁਸੀਂ ਸਾਨੂੰ ਟਾਈਮ ਦਿਓ। ਤੇ ਅਸੀਂ 1 ਮਈ ਨੂੰ, ਅਭੀ ਹੁਣੇ ਹੁਣੇ ਫੋਨ ਆਇਆ ਮੇਰੇ ਕੋਲ ਕਿ 150 ਗੱਡੀਆਂ ਹੋ ਚੁੱਕੀਆਂ ਨੇ। 150 ਗੱਡੀਆਂ ਦਾ ਕਾਫਿਲਾ 1 ਮਈ ਨੂੰ ਸਵੇਰੇ 8 ਵਜੇ ਸੰਗਰੂਰ ਤੋਂ ਸ਼੍ਰੀ ਮਾਤਾ ਕਾਲੀ ਮਾਤਾ ਮੰਦਿਰ, ਮਹਾਕਾਲੀ ਮਾਤਾ ਮੰਦਿਰ ਤੋਂ ਅਸੀਂ ਖਾਟੂ ਸ਼ਾਮ ਜੀ ਜਾਵਾਂਗੇ। ਉੱਥੇ ਰਾਤ ਨੂੰ ਕੀਰਤਨ ਕਰਾਂਗੇ, ਸਵੇਰੇ ਸਾਲਾਸਰ ਆਵਾਂਗੇ, ਉੱਥੇ ਸੁੰਦਰਕਾਂਡ ਪਾਠ ਕਰਕੇ ਫਿਰ ਪੰਜਾਬ ਨੂੰ ਵਾਪਸ ਆਵਾਂਗੇ। ਪੰਜਾਬ ਦੀ ਇੱਕ ਸਮਝੋ ਕਿ ਸ਼ਾਂਤੀ ਪੂਜਾ ਵਾਸਤੇ ਹੀ ਜਾ ਰਹੇ ਹਾਂ ਕਿ ਵੀ ਪੰਜਾਬ ਸ਼ਾਂਤ ਰਵੇ, ਇੱਥੇ ਲੋਕ ਰਸਦੇ ਵਸਦੇ ਹੱਸਦੇ ਰਹਿਣ।
ਮੇਰਾ ਸਵਾਲ ਫੇਰ ਉਹੀ ਹੈ, ਇਹ ਧਾਰਮਿਕ ਯਾਤਰਾ ਹੈ ਜਾਂ ਰਾਜਨੀਤਿਕ ਯਾਤਰਾ ਹੈ?
ਇਹ ਧਾਰਮਿਕ ਯਾਤਰਾ ਭਾਜੀ, ਅਸੀਂ ਮੰਨਤ ਮੰਗਣ ਜਾ ਰਹੇ ਹਾਂ। ਮੰਨਤ ਮੰਗਣਾ ਕੋਈ ਰਾਜਨੀਤੀ ਯਾਤਰਾ ਕਿਵੇਂ ਹੋ ਸਕਦੀ ਹੈ? ਜੇ ਮੁੱਖ ਮੰਤਰੀ ਸਾਲਾਸਰ ਜਾਂ ਖਾਟੂ ਸ਼ਾਮ ਜੀ ਜਾਂਦੇ ਨੇ, ਉਹਨੂੰ ਤੁਸੀਂ ਰਾਜਨੀਤਿਕ ਯਾਤਰਾ ਕਹਿੰਦੇ ਹੋ?
ਮੱਥਾ ਟੇਕਣ ਜਾ ਰਹੇ।
ਹਾਂ, ਫਿਰ ਇਹ ਸਾਡੀ ਵਾਲੀ ਰਾਜਨੀਤੀ ਕਿਵੇਂ ਹੋਗੀ? ਖੁਦ ਰਾਜਨੇਤਾ ਜਾ ਰਿਹਾ ਹੈ, ਉਹਨੂੰ ਕਹਿੰਦੇ ਧਾਰਮਿਕ ਯਾਤਰਾ ਤੇ ਜਾ ਰਹੇ, ਤੇ ਧਾਰਮਿਕ ਬੰਦੇ ਜਾ ਰਹੇ, ਉਹਨੂੰ ਕਹਿੰਦੇ ਰਾਜਨੇਤਾ ਜਾ ਰਹੇ। ਇਹ ਸਮਝ ਨਹੀਂ ਆਉਂਦੀ ਉਹਨਾਂ ਗੱਲ।
ਠੀਕ ਹੈ ਮਿੱਤਲ ਸਾਹਿਬ, ਸਮਾਂ ਦੇਣ ਦੇ ਲਈ ਬਹੁਤ ਧੰਨਵਾਦ।
Thank you.
ਤਾਂ KANHIYA MITTAL ਬਿਲਕੁਲ ਆਪਣੇ ਗਾਣਿਆਂ ਤੇ ਬਿਆਨਾਂ ਦੇ ਨਾਲ ਚਰਚਾ 'ਚ ਰਹਿੰਦੇ ਨੇ। ਤਾਂ ਨਵਾਂ ਗਾਣਾ ਆਇਆ, ਕਹਿੰਦੇ ਪੰਜਾਬ ਸਜਾਵਾਂਗੇ। ਇਹ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਆਖਰ ਕਿਸ ਤਰ੍ਹਾਂ ਦੇ ਪੰਜਾਬ ਦੀ ਸਿਰਜਣਾ KANHIYA MITTAL ਕਰਨਾ ਚਾਹੁੰਦੇ ਨੇ। ਇੱਕ ਧਾਰਮਿਕ ਯਾਤਰਾ ਸੰਗਰੂਰ ਤੋਂ ਖਾਟੂ ਸ਼ਾਮ ਦੇ ਲਈ ਰਵਾਨਾ ਹੋਏਗੀ। ਇਹ ਉਹ ਧਾਰਮਿਕ ਯਾਤਰਾ ਹੈ, ਉਹਦੇ ਰਾਜਨੀਤਿਕ ਮਾਇਨੇ ਕਿੰਨੇ ਨੇ? ਆਖਰ ਮਨਮੋਹਨ ਸਿੰਘ, ਪੂਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਨਾਮ ਲੈਂਦੇ ਸਾਰ ਹੀ ਉਹਨਾਂ ਦੇ ਹੱਥ ਜੋੜੇ ਤੇ ਸਿਰ ਚੁੱਕ ਕੇ ਕਹਿੰਦੇ ਉਹ ਸਰਦਾਰ ਵੀ ਨੇ ਤੇ ਅਸਰਦਾਰ ਵੀ ਨੇ। ਔਰ ਖਾਸ ਕਰਕੇ ਜਦੋਂ ਰਾਹੁਲ ਗਾਂਧੀ ਦਾ ਜ਼ਿਕਰ ਕਰਿਆ ਤਾਂ ਉਹਨਾਂ ਨੂੰ ਹੱਸ ਕੇ ਟਾਲ ਦਿੱਤਾ ਗਿਆ ਕਿ ਆਖਰ ਹੁਣ ਨਵਾਂ ਗਾਣਾ KANHIYA MITTAL ਦਾ ਕਿੰਨਾ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਵੱਜਦਾ ਹੈ, ਆਉਣ ਵਾਲਾ ਸਮਾਂ ਡਿਸਾਈਡ ਕਰੇਗਾ। ਕੈਮਰਾ ਪਰਸਨ ਰਮੇਸ਼ ਤੇ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।